ਵੱਡੀ ਖਬਰ ਕ੍ਰਿਕਟ ਦੇ ਮੈਦਾਨ ਤੋਂ। ਵਿਸ਼ਾਖਾਪਟਨਮ ਟੈਸਟ ਵਿੱਚ ਭਾਰਤੀ ਟੀਮ ਨੇ ਇੰਗਲੈਂਡ ਖਿਲਾਫ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਭਾਰਤੀ ਟੀਮ ਨੇ ਇਹ ਮੈਚ 246 ਰਨ ਦੇ ਫਰਕ ਨਾਲ ਜਿੱਤ ਲਿਆ। ਭਾਰਤ ਨੇ ਇੰਗਲੈਂਡ ਨੂੰ ਦੂਜੀ ਪਾਰੀ ਵਿੱਚ 158 ਦੌੜਾਂ ਤੇ ਆਲ ਆਊਟ ਕਰ ਦਿੱਤਾ। ਵਧੇਰੇ ਗੱਲਬਾਤ ਲਈ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਸਾਡੇ ਪੱਤਰਕਾਰ ਪਰਵੇਜ਼ ਸੰਧੂ। ਪਰਵੇਜ਼, ਬੇਹੱਦ ਸ਼ਾਨਦਾਰ ਜਿੱਤ ਮੰਨਿਆ ਜਾਵੇ ਭਾਰਤੀ ਟੀਮ ਦੀ।
ਬਿਲਕੁਲ ਨਵਦੀਪ, ਜੇਕਰ ਟੀਮ ਇੰਡੀਆ ਦੀ ਇਸ ਜਿੱਤ ਦੀ ਗੱਲ ਕੀਤੀ ਜਾਏ ਤਾਂ ਹਰੇਕ ਡਿਪਾਰਟਮੈਂਟ ਦੇ ਵਿੱਚ ਟੀਮ ਇੰਡੀਆ ਨੇ ਲਾਜਵਾਬ ਪ੍ਰਦਰਸ਼ਨ ਕਰਦੇ ਹੋਏ, ਚਾਹੇ ਬੱਲੇਬਾਜ਼ੀ ਹੋਵੇ, ਚਾਹੇ ਹੋਵੇ ਗੇਂਦਬਾਜ਼ੀ ਤੇ ਚਾਹੇ ਹੋਵੇ ਫੀਲਡਿੰਗ, ਤਿੰਨੋਂ ਡਿਪਾਰਟਮੈਂਟਸ ਦੇ ਵਿੱਚ ਲਾਜਵਾਬ ਅੰਦਾਜ਼ 'ਚ ਖੇਡ ਦਿਖਾਉਂਦੇ ਹੋਏ ਟੀਮ ਇੰਡੀਆ ਨੇ ਇਸ ਟੈਸਟ ਮੁਕਾਬਲੇ ਜਿੱਤ ਦਰਜ ਕੀਤੀ ਹੈ। ਤੇ ਨਾਲ ਹੀ ਖਾਸ ਗੱਲ ਇਹ ਹੈ ਕਿ 5 ਮੈਚਾਂ ਦੀ ਸੀਰੀਜ਼ 'ਚ ਇਸ ਜਿੱਤ ਦੇ ਨਾਲ ਟੀਮ ਇੰਡੀਆ ਨੇ 2 ਟੈਸਟ ਮੈਚਾਂ ਤੋਂ ਬਾਅਦ ਹੁਣ 1-0 ਦੀ ਲੀਡ ਹਾਸਲ ਕਰ ਲਈ ਹੈ। ਅੱਜ ਦੇ ਦਿਨ ਦੀ ਜੇਕਰ ਗੱਲ ਕੀਤੀ ਜਾਏ ਤਾਂ ਕੱਲ ਜਿਸ ਅੰਦਾਜ਼ ਦੇ ਨਾਲ ਇੰਗਲੈਂਡ ਦੀ ਟੀਮ ਨੇ ਫਾਈਟ ਬੈਕ ਕਰਨ ਦੀ ਕੋਸ਼ਿਸ਼ ਕੀਤੀ ਸੀ, ਟੀਮ ਇੰਡੀਆ ਨੂੰ ਜਿੱਤ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਸੀ, ਉਹ ਕੋਸ਼ਿਸ਼ ਮੈਚ ਦੇ ਪੰਜਵੇਂ ਦਿਨ ਨਜ਼ਰ ਨਹੀਂ ਆਈ। ਕੱਲ ਦੇ ਦਿਨ ਕਪਤਾਨ ਐਲਿਸਟਰ ਕੁੱਕ ਅਤੇ ਹਮੀਦ ਨੇ ਮਿਲ ਕੇ ਟੀਮ ਇੰਡੀਆ ਨੂੰ ਪਹਿਲੇ 75 ਓਵਰਾਂ ਦੌਰਾਨ ਕੋਈ ਵਿਕਟ ਹਾਸਲ ਕਰਨ ਦਾ, ਪਹਿਲੇ 50 ਓਵਰਾਂ ਦੌਰਾਨ ਵਿਕਟ ਹਾਸਲ ਕਰਨ ਦਾ ਕੋਈ ਮੌਕਾ ਨਹੀਂ ਸੀ ਦਿੱਤਾ। 50 ਓਵਰਾਂ ਤੱਕ ਇੰਗਲੈਂਡ ਦੀ ਟੀਮ ਨੇ ਸਿਰਫ 75 ਰਨ ਬਣਾਏ ਸੀ, ਪਰ ਵਿਕਟ ਨਹੀਂ ਸੀ ਡਿੱਗਣ ਦਿੱਤਾ। ਐਲਿਸਟਰ ਕੁੱਕ ਅਤੇ ਹਮੀਦ ਵਿਕਟ ਤੇ ਅੜੇ ਰਹੇ ਸੀ, ਪਰ ਐਸੀ ਲਾਜਵਾਬ ਖੇਡ ਇੰਗਲੈਂਡ ਦੇ ਬੱਲੇਬਾਜ਼ ਮੈਚ ਦੇ ਪੰਜਵੇਂ ਦਿਨ ਦਿਖਾਉਣ 'ਚ ਨਾਕਾਮ ਰਹੇ। ਚਾਹੇ ਅਸ਼ਵਿਨ ਅਤੇ ਜਡੇਜਾ ਦੀ ਗੱਲ ਕੀਤੀ ਜਾਏ, ਚਾਹੇ ਗੱਲ ਕੀਤੀ ਜਾਏ ਡੈਬਿਊਟੈਂਟ ਸਪਿਨਰ ਜਯੰਤ ਯਾਦਵ ਦੀ ਅਤੇ ਚਾਹੇ ਗੱਲ ਕੀਤੀ ਜਾਏ ਤੇਜ਼ ਗੇਂਦਬਾਜ਼ਾਂ ਦੀ, ਹਰੇਕ ਗੇਂਦਬਾਜ਼ ਨੇ ਆਪਣਾ ਬੈਸਟ ਪ੍ਰਦਰਸ਼ਨ ਕਰਕੇ ਦਿਖਾਇਆ, ਹਰੇਕ ਗੇਂਦਬਾਜ਼ ਨੇ ਆਪਣਾ ਪੂਰਾ ਐਫਰਟ ਦਿੱਤਾ ਅਤੇ ਇਹੀ ਕਾਰਨ ਸੀ ਕਿ ਅੱਜ ਦੇ ਦਿਨ ਪਹਿਲਾ ਸੈਸ਼ਨ ਖਤਮ ਹੋਣ ਤੋਂ ਠੀਕ ਬਾਅਦ ਇੰਗਲੈਂਡ ਦੀ ਟੀਮ ਦੂਜੇ ਸੈਸ਼ਨ 'ਚ ਲੰਚ ਤੋਂ ਠੀਕ ਬਾਅਦ 158 ਰਨ ਤੇ ਆਲ ਆਊਟ ਹੋ ਗਈ ਅਤੇ ਟੀਮ ਇੰਡੀਆ ਆਸਾਨੀ ਨਾਲ ਮੈਚ ਆਪਣੀ ਝੋਲੀ 'ਚ ਪਾਉਣ 'ਚ ਕਾਮਯਾਬ ਹੋ ਗਈ।
ਜੀ, ਧੰਨਵਾਦ ਪਰਵੇਜ਼ ਗੱਲਬਾਤ ਦੇ ਲਈ।